ਸੋ ਸਾਈਬਰ ਕ੍ਰਾਈਮ ਦੇ ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਪਰ ਸਾਈਬਰ ਠੱਗ ਇੰਨੇ ਜ਼ਾਲਮ ਨੇ ਕਿ ਇਸ ਗੱਲ ਦੀ ਪਰਵਾਹ ਵੀ ਨਹੀਂ ਕਰਦੇ ਕਿ ਜਿਹੜੇ ਪੈਸੇ ਠੱਗ ਰਹੇ ਨੇ, ਕਿਸੇ ਨੇ ਕਿੱਦਾਂ ਕਮਾਏ ਹੋਣਗੇ। ਅਜਿਹਾ ਇੱਕ ਮਾਮਲਾ, ਸਾਈਬਰ ਠੱਗਾਂ ਨੇ ਜਨਮ ਤੋਂ ਅਪਾਹਜ ਇੱਕ ਜੋੜੇ ਦੀ ਸਾਰੀ ਜਮ੍ਹਾਂ ਪੂੰਜੀ ਉਹਨਾਂ ਦੇ ਬੈਂਕ ਖਾਤੇ 'ਚ ਉਡਾ ਦਿੱਤੀ ਹੈ। ਇਹ ਅਪਾਹਜ ਜੋੜਾ ਆਪਣੀ 6ਵੀਂ ਜਮਾਤ ਦੇ ਵਿੱਚ ਪੜ੍ਹਦੀ ਬੱਚੀ ਦੇ ਲਈ ਸੁਨਹਿਰੀ ਭਵਿੱਖ ਦੇ ਲਈ ਪਾਈ ਗਈ ਪੈਸੇ ਜੋੜ ਰਿਹਾ ਸੀ ਤੇ ਜੋੜਾ ਇੰਨਾ ਲਾਚਾਰ ਹੈ ਕਿ ਬਾਰਿਸ਼ ਦੇ ਵਿੱਚ ਚੋਂਦੇ ਆਪਣੇ ਕੱਚੇ ਮਕਾਨ ਦੀ ਮੁਰੰਮਤ ਕਰਵਾਉਣ ਦੀ ਹਾਲਤ ਦੇ ਵਿੱਚ ਵੀ ਨਹੀਂ ਸੀ। ਤਾਂ ਜਦੋਂ ਮੀਡੀਆ ਦੀ ਇਹਨਾਂ ਉੱਤੇ ਨਜ਼ਰ ਪਈ ਤਾਂ ਸਟੋਰੀ ਚੱਲਣ ਤੋਂ ਬਾਅਦ ਖਾਲਸਾ ਏਡ ਦੇ ਵੱਲੋਂ ਇਹਨਾਂ ਦਾ ਮਕਾਨ ਪੱਕਾ ਕਰਵਾਇਆ ਗਿਆ। ਉਸ ਤੋਂ ਬਾਅਦ ਅਪਾਹਜ ਇੰਦਰਜੀਤ ਸਿੰਘ, ਜੋ ਕਿ 100% ਅਪਾਹਜ ਹੈ, ਉਹ ਫੋਟੋ ਸਟੇਟ ਦਾ ਕੰਮ ਕਰਦਾ ਹੈ ਤੇ ਇੱਕ ਇੱਕ ਰੁਪਇਆ ਜੋੜਨਾ ਸ਼ੁਰੂ ਕੀਤਾ, ਜਦੋਂ ਕਿ ਉਸਦੀ ਪਤਨੀ ਸੰਯੋਗਤਾ ਦੇਵੀ ਵੀ 100% ਅਪਾਹਜ ਹੈ ਤੇ ਘਰ ਦੇ ਹੀ ਕੰਮ ਕਰਦੀ ਹੈ। ਤੇ ਹੁਣ ਸਾਈਬਰ ਠੱਗਾਂ ਨੇ ਰੁਪਈਆ ਰੁਪਈਆ ਕਰਕੇ ਬੈਂਕ ਦੇ ਵਿੱਚ ਜੋੜੇ ਗਏ ਇਹਨਾਂ ਦੇ ਸਾਰੇ ਪੈਸੇ ਜਿਹੜੇ ਕਿ ਹੈਕ ਕਰ ਲਏ ਨੇ।
ਮੇਰਾ ਨਾਮ ਇੰਦਰਜੀਤ ਸਿੰਘ ਆ। ਮੇਰਾ ਪਿੰਡ ਨਵਾਂ ਪਿੰਡ ਝਾਵਰ ਦਾ ਰਹਿਣ ਵਾਲਾ ਹਾਂ। ਮੈਂ ਸਵੇਰੇ ਕਿ ਨਾਮ ਆ ਬੂਟ ਆਪਣੇ ਬੰਨਣ ਡਿਆ ਸੀ ਤੇ ਮੈਨੂੰ ਫੋਨ ਤੇ ਇਦਾਂ ਹੀ ਮੈਸੇਜ ਕਾਲ ਆਏ ਕਿ ਨਾਮ ਆ, ਤੇ ਮੈਂ ਕੋਈ ਫੋਨ ਨਹੀਂ ਰਿਸੀਵ ਕੀਤਾ, ਨਾ ਹੀ ਮੈਸੇਜ ਕੋਈ ਦੇਖਿਆ, ਤੇ ਮੇਰੇ ਕਿ ਨਾਮ ਆ ਬੈਂਕ ਵਿੱਚੋਂ 1 ਲੱਖ ਰੁਪਈਆ ਕੱਟਿਆ ਗਿਆ ਵਾ। ਤੇ ਕਿ ਨਾਮ ਆ ਮੈਂ ਕ੍ਰਾਈਮ ਬ੍ਰਾਂਚ ਅੱਗੇ ਵੀ ਮੈਂ ਕਿ ਨਾਮ ਆ ਕੰਪਲੇਂਟ ਕੀਤੀ ਸੀ ਤੇ ਉਹਨਾਂ ਨੇ ਵੀ ਕਿ ਨਾਮ ਆ 10 ਦਿਨ ਦਾ ਉਹਨਾਂ ਨੇ ਟਾਈਮ ਮੈਨੂੰ ਦਿੱਤਾ ਵਾ ਤੇ ਕਹਿੰਦੇ ਵੀ 10 ਦਿਨਾਂ ਦੇ ਵਿੱਚ ਤੁਹਾਡਾ ਕੋਈ ਨਾ ਕੋਈ ਹੱਲ ਕਰਕੇ ਮੈਂ ਅਸੀਂ ਦੇ ਦਾਂਗੇ।
ਬੈਂਕ ਗਏ, ਬੈਂਕ ਕੰਪਲੇਂਟ ਕੀਤੀ ਹੈ?
ਹਾਂਜੀ, ਬੈਂਕ ਗਏ ਤੇ ਬੈਂਕ 'ਚ ਵੀ ਕੰਪਲੇਂਟ ਕੀਤੀ ਸੀ ਤੇ ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਉਹਨਾਂ ਨੇ ਦੇਖਣਾ ਮੰਗੀ, ਉਹਨਾਂ ਨੇ ਕੋਈ ਵੀ ਪੁੱਛਿਆ ਸਾਨੂੰ।
ਕੀ ਦੱਸਿਆ ਗਿਆ, ਕਿਹੜੇ ਅਕਾਊਂਟ 'ਚ ਗਏ ਪੈਸੇ? ਕਿੱਦਾਂ ਗਏ?
ਉਹਨਾਂ ਨੇ ਸਵਿਗੀ ਅਕਾਊਂਟ ਦੇ ਵਿੱਚ, ਕਹਿੰਦੇ ਸਵਿਗੀ ਕੋਈ ਕੰਪਨੀ ਆ, ਉਹਦੇ ਅਕਾਊਂਟ ਦੇ ਵਿੱਚ ਗਏ ਆ, UPI ਰਾਹੀਂ ਸਾਰੀ ਪੇਮੈਂਟ ਹੋਈ ਆ, ਚਾਰ ਟ੍ਰਾਂਜੈਕਸ਼ਨਾਂ ਹੋਈਆਂ ਵਾ 1 ਲੱਖ ਰੁਪਏ ਦੀਆਂ। ਤੇ ਇੱਕ ਨਾਮ ਹੈ, ਇੱਕ 24,876 ਰੁਪਏ ਦੀ ਹੋਈ ਆ, ਇੱਕ 24,998 ਰੁਪਏ ਦੀ ਹੋਈ ਆ, ਇੱਕ 24,973 ਦੀ ਹੋਈ ਆ, ਦੂਸਰੀ ਵੀ 24,973 ਰੁਪਏ ਦੀ ਹੋਈ ਆ।
ਕਿੱਦਾਂ ਕਿੱਦਾਂ?
ਇਹ 1 ਲੱਖ ਰੁਪਈਆ ਮੇਰਾ ਜਿਹੜਾ ਵਾ ਅਕਾਊਂਟ ਦੇ ਵਿੱਚੋਂ ਸਾਰਾ ਚਲਾ ਗਿਆ ਵਾ, ਮੇਰਾ ਜ਼ੀਰੋ ਬੈਲੈਂਸ ਖਾਤਾ ਰਹਿ ਗਿਆ ਹੁਣ।
ਕਿੱਦਾਂ ਜੋੜੇ ਸੀ ਪੈਸੇ? ਆਪਣੇ ਬਾਰੇ ਦੱਸ ਦਿਓ, ਪਰਿਵਾਰ ਬਾਰੇ ਕੁਝ ਦੱਸ ਦਿਓ।
ਹਾਂਜੀ, ਪੈਸੇ ਅਸੀਂ ਕਿ ਨਾਮ ਆ, ਸਾਡੇ ਅਸੀਂ ਦੋਨਾਂ ਜੀਆਂ ਦੀ ਕਿ ਨਾਮ ਆ ਪੈਨਸ਼ਨ ਆਉਂਦੀ ਹੈ, ਅਸੀਂ ਦੋਨੋਂ ਜੀਅ ਹੈਂਡੀਕੈਪ ਆ। 1500 ਰੁਪਈਏ ਨਾਲ ਅਸੀਂ ਗੁਜ਼ਾਰਾ ਕਰਦੇ ਸੀ, 1500 ਰੁਪਈਏ ਇਦਾਂ ਹੀ ਪੈਸਾ ਜੋੜਦੇ ਸੀ, ਨਾਲ ਫੋਟੋ ਸਟੇਟ ਦਾ ਕੰਮ ਹੀ ਸਾਡਾ ਤੇ ਉਹਦੇ ਵਿੱਚ ਇੱਕ ਇੱਕ ਦੋ ਦੋ ਰੁਪਈਆ ਕਰਕੇ ਨਾਲ ਅਸੀਂ ਜੋੜਦੇ ਸੀ ਆਪਣੀ ਬੱਚੇ ਦੀ ਪੜ੍ਹਾਈ ਵਾਸਤੇ। ਗੁੜੀਆ ਮੇਰੀ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਆ ਤੇ ਉਹਦੀ ਪੜ੍ਹਾਈ ਵਾਸਤੇ ਅਸੀਂ ਪੈਸਾ ਜੋੜਦੇ ਸੀ ਵੀ ਚਲੋ ਕੁਝ ਬਣ ਕੇ ਕਨਾ ਪੜ੍ਹ ਲਿਖ ਕੇ ਕਨਾ ਕੁਝ ਬਣ ਜਾਵੇ। ਹੁਣ ਅਸੀਂ ਕਿ ਨਾਮ ਆ ਇਸ ਤਰ੍ਹਾਂ ਹੀ ਬੈਠੇ ਹੋਏ ਆ, ਚਲੋ ਪ੍ਰਸ਼ਾਸਨ ਅੱਗੇ ਅਸੀਂ ਕਿ ਨਾਮ ਆ ਮੰਗ ਕਰਨੇ ਆ ਵੀ ਜਿਹੜਾ ਸਾਡਾ ਪੈਸਾ ਗਿਆ ਵਾ ਤੇ ਸਾਡਾ ਪੈਸਾ ਚਲੋ ਸਾਨੂੰ ਮਿਲ ਜੇ ਤੇ ਅਸੀਂ ਆਪਣਾ ਘਰ ਦਾ ਗੁਜ਼ਾਰਾ ਅਸੀਂ ਕਰ ਸਕੀਏ। ਸਾਡੇ ਘਰ ਦਾ ਗੁਜ਼ਾਰਾ ਵੀ ਹੁਣ ਚੱਲਣਾ ਬਿਲਕੁਲ ਮੁਸ਼ਕਲ ਹੋ ਗਿਆ ਵਾ, ਸਾਡੇ ਖਾਤੇ ਵਿੱਚ ਪੈਸਾ ਕੋਈ ਨਹੀਂ ਗਾ ਰਹਿ ਗਿਆ ਹੁਣ।
ਸਾਈਬਰ ਕ੍ਰਾਈਮ ਕੰਪਲੇਂਟ ਕੀਤੀ ਹੈ, ਕੀ ਕਹਿੰਦੇ ਹੋ?
ਸਾਈਬਰ ਕ੍ਰਾਈਮ ਦੇ ਵਿੱਚ ਕੰਪਲੇਂਟ ਕੀਤੀ ਆ ਤੇ ਉਹਨਾਂ ਨੇ ਸਾਨੂੰ ਐਕਨੋਲਜਮੈਂਟ ਨੰਬਰ ਦਿੱਤਾ। ਉਹਨਾਂ ਨੇ ਅਰਦੇ 10 ਦਿਨ ਦਾ ਟਾਈਮ ਉਹਨਾਂ ਨੇ ਸਾਨੂੰ ਦਿੱਤਾ ਹੋਇਆ ਵਾ ਤੇ 10 ਦਿਨ ਦੇ ਵਿੱਚ ਕਹਿੰਦੇ ਵੀ ਤੁਹਾਡਾ ਕੋਈ ਨਾ ਕੋਈ ਅਸੀਂ ਹੱਲ ਕਰਾਂਗੇ।
ਥੋੜਾ ਆਪਣੇ ਬਾਰੇ ਦੱਸ ਦਿਓ, ਪਰਿਵਾਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ, ਮਕਾਨ ਕਿੱਦਾਂ ਬਣਿਆ ਸੀ?
ਹਾਂਜੀ, ਮੈਂ ਕਹਿਣਾ ਵਾ, ਅਸੀਂ ਦੋਨੋਂ ਜੀ ਹੈਂਡੀਕੈਪ ਆ। ਸਾਡਾ ਮਕਾਨ ਜਿਹੜਾ ਪਹਿਲੇ ਕੱਚਾ ਸੀ ਤੇ ਸੜਕ ਤੋਂ 2 ਫੁੱਟ ਨੀਵਾਂ ਸੀ ਤੇ ਉਹ ਅਸੀਂ ਸਟੋਰੀ ਇੱਕ ਲਾਈ ਸੀ ਤੇ ਉਸ ਤੋਂ ਬਾਅਦ ਖਾਲਸਾ ਏਡ ਵਾਲਿਆਂ ਨੇ ਸਾਡੀ ਬਾਂਹ ਫੜੀ ਤੇ ਉਹਨਾਂ ਨੇ ਸਾਨੂੰ ਮਕਾਨ ਬਣਾ ਕੇ ਦਿੱਤਾ। ਹੁਣ ਅਸੀਂ ਉਹ ਮਕਾਨ ਦੇ ਵਿੱਚ ਅਸੀਂ ਪੱਕੇ 'ਚ ਰਹਿਣ ਡੇ ਹਾਂ।
ਗੁੜੀਆ ਕਿਹੜੀ ਕਲਾਸ 'ਚ ਹੋ ਗਈ ਹੈ ਔਰ ਕਿੱਦਾਂ ਦਾ ਸੁਪਨਾ ਉਹਦੇ ਲਈ ਦੇਖ ਰਹੇ ਸੀ, ਕਾਹਦੇ ਲਈ ਪੈਸੇ ਜੋੜ ਰਹੇ ਸੀ?
ਗੁੜੀਆ ਛੇਵੀਂ ਕਲਾਸ ਦੇ ਵਿੱਚ ਆ ਤੇ ਗੁੜੀਆ ਨੂੰ ਅਸੀਂ ਇਹੋ ਸੁਪਨਾ ਸੋਚਿਆ ਵੀ ਚਲੋ ਗੁੜੀਆ ਪੜ੍ਹ ਲਿਖ ਕੇ ਕੋਈ ਨਾ ਕੋਈ ਅਫਸਰ ਬਣ ਜਾਵੇ।
ਤੇ ਹੁਣ ਕਿੱਦਾਂ ਦਾ ਲੱਗ ਰਿਹਾ ਜਿਸ ਵੇਲੇ ਸਾਰੀ ਕਮਾਈ ਇੱਕ ਇੱਕ ਕਰਕੇ ਜੋੜ ਰਹੇ ਸੀ ਤੇ ਕਿੱਦਾਂ ਦਾ ਫੀਲ ਹੋ ਰਿਹਾ?
ਅਸੀਂ ਹੁਣ ਤੇ ਇਸ ਤਰ੍ਹਾਂ ਹੀ ਬੈਠੇ ਆ। ਅਸੀਂ ਤੇ ਪ੍ਰਸ਼ਾਸਨ ਅੱਗੇ ਹੀ ਅਸੀਂ ਕਨਾਵਾ ਮੰਗ ਰੱਖੀ ਹੈ ਵੀ ਚਲੋ ਸਾਡਾ ਜਿਸ ਤਰ੍ਹਾਂ ਵੀ ਪੈਸਾ ਗਿਆ ਵਾ, ਸਾਨੂੰ ਪੈਸਾ ਸਾਡਾ ਵਾਪਸ ਮਿਲ ਜਾਵੇ ਤੇ ਸਾਡੇ ਘਰ ਦਾ ਗੁਜ਼ਾਰਾ ਚੱਲ ਪਵੇ।
ਬਸ।